ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਗਾਵ ਲੇਹ ਤੂੰ ਗਾਵਣਹਾਰੇ, ਜੀਅ ਪਿੰਡ ਕੇ ਪ੍ਰਾਣ ਆਧਾਰੇ। ਜਾ ਕੀ ਸੇਵਾ ਸਰਬ ਸੁਖ ਪਾਵਹਿ, ਅਵਰ ਕਾਹੂ ਪਹਿ ਬਹੁੜ ਨ ਜਾਵਹਿ। ਸਦਾ ਆਨੰਦ ਆਨੰਦੀ ਸਾਹਿਬ, ਗੁਣ ਨਿਧਾਨ ਨਿਤ ਨਿਤ ਜਾਪੀਐ। ਬਲਿਹਾਰੀ ਤਿਸ ਸੰਤ ਪਿਆਰੇ, ਜਿਸ ਪ੍ਰਸਾਦ ਪ੍ਰਭ ਮਨ ਵਾਸੀਐ। ਰਹਾਉ। ਜਾ ਕਾ ਦਾਨ ਨਿਖੂਟੈ ਨਾਹੀ, ਭਲੀ ਭਾਂਤ ਸਭ ਸਹਿਜ ਸਮਾਹੀ। ਜਾ ਕੀ ਬਖਸ਼ ਨ ਮੇਟੈ ਕੋਈ, ਮਨ ਵਾਸਾਈਐ ਸਾਚਾ ਸੋਈ। ਸਗਲ ਸਮਗਰੀ ਗ੍ਰਿਹ ਜਾ ਕੈ ਪੂਰਨ, ਪ੍ਰਭ ਕੇ ਸੇਵਕ ਦੂਖ ਨ ਝੂਰਨ। ਓਟ ਗਹੀ ਨਿਰਭਉ ਪਦ ਪਾਈਐ, ਸਾਸ ਸਾਸ ਸੋ ਗੁਣ ਨਿਧ ਗਾਈਐ। ਦੂਰ ਨ ਹੋਈ ਕਤਹੂ ਜਾਈਐ, ਨਦਰ ਕਰੇ ਤਾ ਹਰ ਹਰ ਪਾਈਐ। ਅਰਦਾਸ ਕਰੀ ਗੁਰ ਪੂਰੇ ਗੁਰ ਪਾਸ, ਨਾਨਕ ਮੰਗੈ ਹਰ ਧਨ ਰਾਸ। ਦੂਰ ਨ ਹੋਈ ਕਤਹੂ ਜਾਈਐ, ਨਦਰ ਕਰੇ ਤਾ ਹਰ ਹਰ ਪਾਈਐ। ਅਰਦਾਸ ਕਰੀ ਪੂਰੇ ਗੁਰ ਪਾਸ, ਨਾਨਕ ਮੰਗੈ ਹਰ ਧਨ ਰਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਾਹੀ ਕਿਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਧਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਇਐ ਹੈ, ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਤਿ ਸੰਗਤ ਜੀ, ਆਓ ਸਤਿਗੁਰਾਂ ਨੇ ਪਾਰ ਬਖਸ਼ਿਸ਼ ਕੀਤੀ ਹੈ, ਪਾਵਨ ਫਰਮਾਨ ਬਖਸ਼ਿਸ਼ ਕੀਤਾ ਹੈ, ਜੋ ਕਿ ਆਸਾ ਮਹੱਲਾ ਪੰਜਵਾਂ, ਆਸਾ ਰਾਗ, ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਆਸਾ ਰਾਗ ਦਾ 99 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪਵਿੱਤਰ ਅੰਗ 395 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਅੱਜ ਬਖਸ਼ਿਸ਼ ਕਰਦੇ ਨੇ, ਸਦਾ ਆਨੰਦ ਆਨੰਦੀ ਸਾਹਿਬ ਗੁਣ ਨਿਧਾਨ ਨਿਤ ਨਿਤ ਜਾਪੀਐ। ਕਹਿੰਦੇ ਭਾਈ, ਉਹ ਜਿਹੜਾ ਮੇਰਾ ਸਾਹਿਬ ਹੈ ਨਾ, ਸਾਹਿਬ ਗੁਣੀ ਗਹਿਰਾ, ਘਰ ਲਸ਼ਕਰ ਸਭ ਤੇਰਾ, ਰਖਵਾਲੇ ਗੁਰੂ ਗੋਪਾਲਾ। ਮੇਰੇ ਸਤਿਗੁਰੂ, ਤੂੰ ਰਖਵਾਲਾ ਵੀ ਹੈ, ਲਸ਼ਕਰ ਵੀ, ਘੋੜੇ ਵੀ, ਸਭ ਕੁਝ ਤੇਰੇ ਦਰ ਤੇ ਹੈ।
ਸਦਾ ਆਨੰਦ ਆਨੰਦੀ ਸਾਹਿਬ, ਆਨੰਦ ਵਾਲਾ, ਹਮੇਸ਼ਾ ਸਦੀਵੀ ਆਨੰਦ ਵਾਲਾ ਤੇ ਆਨੰਦ ਦੇਣ ਵਾਲਾ ਆਨੰਦੀ ਰੂਪ ਤੂੰ ਆਪ ਹੀ ਹੈ ਮਾਲਕਾ, ਤੂੰ ਆਪ ਹੀ ਹੈ ਸਭ ਕੁਝ। ਗੁਣ ਨਿਧਾਨ, ਉਹਦੇ ਗੁਣਾਂ ਦੇ ਖਜ਼ਾਨੇ ਨੂੰ ਨਿਤ ਨਿਤ ਜਾਪੀਐ, ਨਿਤਾ ਪ੍ਰਤੀ ਜਪਣਾ ਕਰੀਏ, ਰੋਜ਼ਾਨਾ ਜਪੀਏ। ਜਿਹਨੂੰ ਸਤਿਗੁਰੂ ਕਹਿੰਦੇ ਨੇ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਸਭ ਕੁਝ ਹੀ ਹੈ। ਕੀ ਹੈ ਜਿਹੜੀ ਚੀਜ਼ ਨਹੀਂ? ਸਭ ਕੁਝ ਤੇਰੇ ਦਰ ਤੇ ਹੈ। ਇਹੋ ਜਿਹੀ ਕੋਈ ਚੀਜ਼ ਨਹੀਂ ਜਿਹੜੀ ਤੈਥੋਂ ਵਾਂਝੀ ਹੋਵੇ। ਭਾਵ ਸਭ ਕੁਝ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦੇ ਤੋਟ ਨਾ ਆਵਈ, ਗਣਤ ਪਰੇ ਭੰਡਾਰ। ਦੇਣਹਾਰ ਸਦ ਜੀਵਨਹਾਰਾ, ਮਨ ਮੂਰਖ ਕਿਉ ਤਾਹਿ ਵਿਸਾਰਾ। ਕਹਿੰਦੇ ਜਿਹੜਾ ਦਿੰਦਾ ਹੈ ਉਹਨੂੰ ਵਿਸਾਰੀ ਕਿਉਂ ਬੈਠਾ, ਉਹਦਾ ਦਿੱਤਾ ਹੀ ਖਾਂਦਾ ਭਾਈ ਸਾਰਾ ਕੁਝ, ਸ਼ੁਕਰਾਨਾ ਕਰ। ਕਹਿੰਦੇ ਉਹਦੇ ਗੁਣਾਂ ਨੂੰ, ਗੁਣਾਂ ਦੇ ਖਜ਼ਾਨੇ ਨੂੰ ਜਪਣਾ ਕਰੀਏ ਨਿਤਾ ਪ੍ਰਤੀ, ਰੋਜ਼ਾਨਾ ਦੋ ਦੋ ਵਾਰੀ ਕਿਹਾ। ਬਲਿਹਾਰੀ ਤਿਸ ਸੰਤ ਪਿਆਰੇ, ਜਿਸ ਪ੍ਰਸਾਦ ਪ੍ਰਭ ਮਨ ਵਾਸੀਐ। ਰਹਾਉ। ਕਹਿੰਦੇ ਐਸੇ ਸੰਤ ਤੋਂ, ਐਸੇ ਭਗਤ ਤੋਂ, ਪਿਆਰੇ ਤੋਂ ਬਲਿਹਾਰਨੇ, ਜਿਸ ਪ੍ਰਸਾਦ, ਜਿਹਦੇ ਕਿਰਪਾ ਦੇ ਨਾਲ ਪ੍ਰਭ ਮਨ ਵਾਸੀਐ, ਪ੍ਰਮਾਤਮਾ ਦਾ ਨਾਮ ਹਿਰਦੇ ਵਿੱਚ ਵਸ ਜਾਏ, ਐਸੇ ਸੰਤ ਤੋਂ ਕੁਰਬਾਨ। ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੈ, ਮਿੱਤਰ ਸਾਡੜੇ ਸੇਈ, ਜਿਨ੍ਹਾਂ ਦਾ ਦਰਸ਼ਨ ਮਾਤਰ ਵਿੱਚ ਮਨ ਬਿਰਤੀ ਸੁਰਤੀ ਪ੍ਰਮਾਤਮਾ ਦੇ ਚਰਨਾਂ ਵਿੱਚ ਜੁੜ ਜਾਏ, ਕਹਿੰਦੇ ਐਸੇ ਸੰਤ ਤੋਂ ਕੁਰਬਾਨ, ਬਲਿਹਾਰਨੇ ਜਾਣਾ ਕਰੀਏ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਗਾਵਲੇ ਤੂੰ ਗਾਵਣ ਹਾਰੇ। ਹੇ ਭਾਈ, ਹੇ ਪਿਆਰੇ ਗਾਵਣ ਵਾਲਿਆ, ਤੂੰ ਉਸ ਪ੍ਰਮਾਤਮਾ ਨੂੰ ਗਾਣਾ ਕਰ। ਕਿਉਂ ਗਾਣਾ? ਜੀਉ ਪਿੰਡ ਕੇ ਪ੍ਰਾਣ ਆਧਾਰੇ। ਤੇਰੀ ਇਹ ਪੰਜ ਭੂਤਕ ਸਰੀਰ ਦਾ, ਮੜ੍ਹੀ ਦਾ, ਪਿੰਡ ਦਾ, ਪੰਜ ਭੂਤਕ ਸਰੀਰ ਦਾ ਤੇ ਪ੍ਰਾਣਾਂ ਦਾ ਆਧਾਰ ਉਹ ਪ੍ਰਮਾਤਮਾ ਹੈ, ਇਸ ਲਈ ਉਸ ਨੂੰ ਗਾਣਾ ਕਰ। ਤੇਰੀ ਜਿੰਦ ਵੀ ਉਹਦੀ ਦਿੱਤੀ ਹੈ, ਪੰਜ ਭੂਤਕ ਸਰੀਰ ਵੀ ਉਹਦਾ ਦਿੱਤਾ ਹੈ, ਜਿਹਦੇ ਵਿੱਚ ਵਸ ਰਹੇ ਹੈ ਸਰੀਰ ਵੀ ਉਹਦਾ ਹੈ, ਘਰ ਜਿਹੜੇ 'ਚ ਵਸ ਰਹੇ ਉਹ ਵੀ ਉਹਦਾ ਬਖਸ਼ਿਸ਼ ਕੀਤਾ ਹੈ। ਜਾ ਕੀ ਸੇਵਾ ਸਰਬ ਸੁਖ ਪਾਵੈ, ਜਿਹਦੀ ਸੇਵਾ ਸਾਰੇ ਸੁੱਖ ਦੇਣ ਵਾਲੀ ਆਨੰਦ ਰੂਪ ਹੈ। ਅਵਰ ਕਾਹੂ ਪੈ ਬਹੁੜ ਨ ਜਾਵੈ, ਹੋਰ ਕਿਸੇ ਤੋਂ ਕਹਿੰਦੇ ਬਹੁੜ ਨਾ ਜਾਵੈ, ਹੋਰ ਕਿਸੇ ਕੋਲ ਫਿਰ ਮੁੜ ਕੇ ਜਾਏਗਾ ਨਹੀਂ। ਜੇ ਇੱਕ ਵਾਰੀ ਸਾਹਿਬ ਦੇ ਗੁਣ ਗਾਏ, ਉਹਦੀ ਸੇਵਾ ਕੀਤੀ, ਮਾਨਸਿਕ ਸੁੱਖ ਪਾ ਲਿਆ, ਫਿਰ ਹੋਰ ਕਿਧਰੇ ਨਹੀਂ ਜਾਏਗਾ। ਸਦਾ ਆਨੰਦ ਆਨੰਦੀ ਸਾਹਿਬ, ਗੁਣ ਨਿਧਾਨ ਨਿਤ ਨਿਤ ਜਾਪੀਐ। ਇਸ ਲਈ ਭਾਈ ਉਹ ਆਨੰਦ ਰੂਪ, ਆਨੰਦ ਸਰੂਪ, ਆਨੰਦੀ ਪ੍ਰਮਾਤਮਾ ਮਾਲਕ ਆਪ ਹੈ। ਗੁਣਾਂ ਦੇ ਖਜ਼ਾਨੇ ਨੂੰ ਰੋਜ਼ਾਨਾ ਰੋਜ਼ਾਨਾ ਜਪਣਾ ਕਰੀਏ। ਬਲਿਹਾਰੀ ਤਿਸ ਸੰਤ ਪਿਆਰੇ, ਜਿਸ ਪ੍ਰਸਾਦ ਪ੍ਰਭ ਮਨ ਵਾਸੀਐ। ਰਹਾਉ। ਕਹਿੰਦੇ ਐਸੇ ਸੰਤ ਤੋਂ, ਐਸੇ ਭਗਤ ਤੋਂ ਬਲਿਹਾਰਨੇ, ਕੁਰਬਾਨ, ਜਿਹਦੀ ਕਿਰਪਾ ਦੇ ਨਾਲ ਪਰਮਾਤਮਾ ਦਾ ਨਾਮ ਜਪਣਾ ਕਰੀਏ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਜਾ ਕਾ ਦਾਨ ਨਿਖੂਟੈ ਨਾਹੀ, ਕਹਿੰਦੇ ਭਾਈ ਉਹ ਪਰਮਾਤਮਾ ਦਾ ਦਾਨ ਐਸਾ, ਜੇ ਨਾਮ ਦਾ ਦਾਨ ਦੇ ਦੇ ਨਾ, ਕਿਉਂਕਿ ਅਸੀਂ ਮੰਗਦੇ ਹਾਂ ਦੁਨਿਆਵੀ ਦਾਨ, ਕਹਿੰਦੇ ਜਦੋਂ ਨਾਮ ਦਾ ਦਾਨ ਲੈ ਲਏ ਨਾ, ਸਭ ਕੁਝ ਪਿੱਛੇ ਆ ਜਾਂਦਾ ਹੈ। ਕਹਿੰਦੇ ਭਾਈ ਉਹ ਨਾਮ ਦਾ ਦਾਨ ਐਸਾ ਕਦੇ ਨਿਖੂਟੈ ਨਹੀਂ, ਕਦੇ ਉਹਦੇ ਵਿੱਚ ਕਮੀ ਨਹੀਂ ਆਉਂਦੀ। ਜਿਹਨੂੰ ਸਤਿਗੁਰੂ ਕਹਿੰਦੇ ਨੇ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ ਤਾਂ ਮੇਰੇ ਮਨ ਭਇਆ ਨਿਧਾਨਾ, ਰਤਨ ਲਾਲ ਜਾ ਕਾ ਕਛੂ ਨ ਮੋਲ ਭਰੇ ਭੰਡਾਰ, ਅਖੂਟ ਅਤੋਲ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧਦੋ ਜਾਈਏ। ਕਦੇ ਤੋਟ ਨਹੀਂ ਆਂਦੀ, ਨਾਮ ਦਾ ਖਜ਼ਾਨਾ ਐਸਾ ਹੈ। ਭਲੀ ਭਾਂਤ ਸਭ ਸਹਿਜ ਸਮਾਹੀ, ਇਸ ਨਾਮ ਦੇ ਖਜ਼ਾਨੇ ਦਾਨ ਵਿੱਚ ਐਸੇ ਮਨੁੱਖ ਭਲੀ ਭਾਂਤ ਸਹਿਜ ਸੁਭਾਏ ਹੀ ਸਹਿਜ ਅਵਸਥਾ ਵਿੱਚ ਟਿਕ ਜਾਂਦਾ ਹੈ, ਚੰਗੀ ਤਰ੍ਹਾਂ ਟਿਕ ਜਾਂਦਾ ਹੈ। ਜਾ ਕੀ ਬਖਸ਼ ਨਾ ਮੇਟੈ ਕੋਈ, ਜਿਹਦੀ ਬਖਸ਼ੀਸ਼, ਜਿਹਦੀ ਰਹਿਮਤ ਕੋਈ ਮੇਟ ਨਹੀਂ ਸਕਦਾ, ਟਾਲ ਨਹੀਂ ਸਕਦਾ। ਮਨ ਵਸਾਈਐ ਸਾਚਾ ਸੋਈ, ਇਸ ਲਈ ਭਾਈ ਉਸ ਪਰਮਾਤਮਾ ਹਰੀ ਨੂੰ ਮਨ ਵਿੱਚ ਵਸਾਣਾ ਕਰੀਏ, ਮਨ ਵਿੱਚ ਧਿਆਉਣਾ ਕਰੀਏ। ਸਗਲ ਸਮਗਰੀ ਗ੍ਰਹਿ ਜਾ ਕੈ ਪੂਰਨ, ਕਹਿੰਦੇ ਜਿਹਦੀ ਕਿਰਪਾ ਦੇ ਨਾਲ ਸਗਲ ਸਮਗਰੀ, ਜਿਹਦੇ ਸਾਰੀਆਂ ਤਰ੍ਹਾਂ ਦੀਆਂ ਸਮਗਰੀਆਂ ਗ੍ਰਹਿ ਜਾ ਕੇ ਪੂਰਨ, ਜਿਹਦੇ ਘਰ ਵਿੱਚ ਸੰਪੂਰਨ ਤੌਰ ਤੇ ਮੁਕੰਮਲ ਨੇ। ਪ੍ਰਭ ਕੇ ਸੇਵਕ ਦੂਖ ਨ ਝੂਰਨ, ਐਸੇ ਪ੍ਰਮਾਤਮਾ ਦੇ ਸੇਵਕ ਕਦੇ ਵੀ ਝੂਰਦਾ ਨਹੀਂ ਹੈ, ਕਦੇ ਫਿਕਰ ਨਹੀਂ ਕਰਦਾ, ਕਿਉਂਕਿ ਉਹਨੂੰ ਪਤਾ ਹੈ ਸਾਹਿਬ ਮੇਰਾ ਵੱਡ ਸਮਰੱਥਾ, ਵੱਡਾ ਸਮਰੱਥ ਹੈ। ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ, ਉਹਨੂੰ ਇਹ ਵੀ ਪਤਾ ਮੇਰਾ ਠਾਕੁਰ ਮਾਲਕ ਬੜਾ ਵੱਡਾ ਹੈ, ਸਭ ਕੁਝ ਹੈ ਉਹਦੇ ਕੋਲ। ਫਿਰ ਉਹ ਕਹਿੰਦੇ ਝੁਰਦਾ ਨਹੀਂ, ਭਾਵ ਫਿਕਰ ਨਹੀਂ ਕਰਦਾ। ਓਟ ਗਹੀ ਨਿਰਭਉ ਪਦ ਪਾਈਐ, ਕਹਿੰਦੇ ਓਟ ਗਹੀ, ਉਹ ਪਰਮਾਤਮਾ ਦੇ ਓਟ ਹੀ ਤੱਕਣਾ ਕਰਦਾ ਹੈ, ਜਿਹਦੀ ਕਿਰਪਾ ਦੇ ਨਾਲ ਨਿਰਭਉ, ਡਰ ਤੋਂ ਰਹਿਤ ਪਦਵੀ ਪਾ ਲਈਦੀ ਹੈ, ਉੱਤਮ ਪਦਵੀ ਪਾ ਲਈਦੀ ਹੈ। ਸਾਸ ਸਾਸ ਗੁਣ ਨਿਧ ਗਾਈਐ, ਸਵਾਸ ਸਵਾਸ ਕਰਕੇ ਉਸ ਪਰਮਾਤਮਾ ਦੇ ਗੁਣਾਂ ਦੇ ਖਜ਼ਾਨੇ ਨੂੰ ਗਾਣਾ ਕਰੀਏ, ਉਸ ਦੀ ਵਡਿਆਈ ਕਰਨਾ ਕਰੀਏ। ਜਿਵੇਂ ਅਸੀਂ ਖੁਸ਼ਾਮਦ ਦੁਨੀਆ ਦੀ ਕਰਦੇ ਹਾਂ, ਦੁਨੀਆ ਦੀ ਖੁਸ਼ਾਮਦ ਛੱਡ ਕੇ ਸਤਿਗੁਰੂ ਕਹਿੰਦੇ ਨੇ ਕਿਤੇ ਉਸ ਪਰਮਾਤਮਾ ਨਿਰੰਕਾਰ ਦੀ ਖੁਸ਼ਾਮਦ ਕਰਨਾ ਕਰੀਏ, ਤਾਂ ਕਿ ਸਾਡਾ ਵੀ ਆਇਆ ਇਸ ਸੰਸਾਰ ਤੇ ਸਫਲਾ ਹੋ ਸਕੇ। ਗੁਣਾਂ ਦੇ ਖਜ਼ਾਨੇ ਨੂੰ ਗਾਈਏ ਜਿਹੜਾ ਸਭ ਕੁਝ ਦੇਣ ਦੇ ਸਮਰੱਥ ਹੈ, ਕਿਉਂਕਿ ਜੇ ਤਰੁੱਠ ਜਾਏ ਤੇ ਗੂੰਗਿਆਂ ਤੋਂ ਵੀ ਅਰਥ ਕਰਵਾ ਦਿੰਦਾ ਹੈ, ਜੇ ਨਜ਼ਰ ਉਪੱਠੀ ਕਰਦਾ ਹੈ ਤੇ ਤਕੜੇ ਭਲੇ ਨੂੰ ਘਾਹ ਖੋਤਣ ਲਾ ਦਿੰਦਾ ਹੈ। ਐਡਾ ਸਮਰੱਥ ਮੇਰਾ ਪਰਮਾਤਮਾ ਹੈ। ਕਹਿੰਦੇ ਇਸ ਲਈ ਉਸ ਨੂੰ ਗਾਣਾ ਕਰ ਜਿਹਦੇ ਤੋਂ ਸਾਰੀ ਦੁਨੀਆ ਚੱਲ ਰਹੀ ਹੈ, ਸਾਰੀ ਦੁਨੀਆ ਡਰਦੀ ਹੈ, ਤੇ ਜਿਹਦੀ ਕਿਰਪਾ ਦੇ ਨਾਲ ਡਰ ਤੋਂ ਰਹਿਤ ਪਦਵੀ ਪਾ ਲਈਦੀ ਹੈ, ਉਸ ਦੇ ਗੁਣਾਂ ਨੂੰ ਸਵਾਸ ਸਵਾਸ ਕਰਕੇ ਜਪਣਾ ਕਰ। ਦੂਰ ਨਾ ਹੋਈ ਕਤਹੁ ਜਾਈਏ, ਕਹਿੰਦੇ ਉਹ ਭਾਈ ਤੇਰੇ ਤੋਂ ਦੂਰ ਨਹੀਂ ਹੈ, ਇੰਨੇ ਤੇਰੇ ਸਵਾਸ ਨਜ਼ਦੀਕ ਨਹੀਂ, ਇੰਨੇ ਤੇਰੇ ਕਰਨ ਨੇਤਰ, ਕਰਮ ਨੇਤਰ ਨੇੜੇ ਨਹੀਂ, ਜਿੰਨਾ ਉਹ ਪ੍ਰਮਾਤਮਾ ਨੇੜੇ ਆ। ਇੰਨੇ ਸਵਾਸ ਨੇੜੇ ਨਹੀਂ ਹੈ ਜਿੰਨਾ ਉਹ ਨੇੜੇ ਹੈ। ਇਸ ਲਈ ਕਦੇ ਵੀ ਦੂਰ ਨਾ ਹੋਈ, ਕਦੇ ਦੂਰ ਨਹੀਂ ਹੁੰਦਾ। ਨਾ ਕਤਹੂ ਜਾਈਐ, ਕਦੇ ਦੂਰ ਜਾਂਦਾ ਨਹੀਂ ਹੈ। ਨਦਰ ਕਰੇ ਤਾਂ ਹਰ ਹਰ ਪਾਈਐ, ਜੇ ਉਹ ਬਖਸ਼ਿਸ਼ ਕਰਦਾ ਏ ਤੇ ਉਸ ਹਰੀ ਨੂੰ, ਦੁੱਖ ਹਰਨ ਵਾਲੇ ਹਰੀ ਨੂੰ ਪਾਣਾ ਕਰ ਸਕਦੇ, ਕਰਦੇ ਆ। ਹਰ ਹਰ ਪਾਈਐ, ਪਾ ਲਈਦਾ। ਅਰਦਾਸ ਕਰੀ ਪੂਰੇ ਗੁਰ ਪਾਸ, ਕਹਿੰਦੇ ਭਾਈ ਇਸ ਲਈ ਅਰਦਾਸ ਕਰਨਾ ਕਰ, ਕਿਹਦੇ ਕੋਲ? ਪੂਰੇ ਗੁਰ ਪਾਸ। ਸਤਿਗੁਰ ਮੇਰਾ ਸਦਾ, ਸਤਿਗੁਰ ਮੇਰਾ ਅਬਿਨਾਸੀ ਪੁਰਖ ਹੈ, ਨਾ ਉਹ ਮਰੈ ਨਾ ਜਾਏ। ਉਹ ਜਿਹੜਾ ਨਾਸ਼ ਤੋਂ ਰਹਿਤ ਹੈ ਨਾ, ਉਸ ਪਰਮਾਤਮਾ ਦੇ ਪਾਸ ਅਰਦਾਸ ਕਰਨਾ ਕਰੀਏ, ਪੂਰੇ ਗੁਰ ਪਾਸ। ਕਿਉਂਕਿ ਇੱਕ ਪਰਮਾਤਮਾ ਹੀ ਹੈ ਜਿਹੜਾ ਕੋਈ ਗਲਤੀ ਨਹੀਂ ਕਰਦਾ, ਜਿਹਦੇ ਚ ਕੋਈ ਖਾਮੀ ਨਹੀਂ ਹੈ। ਕਿਉਂਕਿ ਅੱਲਾਹ ਪਾਕੰ ਪਾਕ ਹੈ, ਸ਼ੱਕ ਕਰੋ ਜੇ ਦੂਸਰੋ, ਪਵਿੱਤਰ ਤੋਂ ਪਵਿੱਤਰ ਹੈ। ਤੇ ਸ਼ੱਕ ਦੀ ਗੁੰਜਾਇਸ਼ ਤਾਂ ਬਣਦੀ ਹੈ ਜੇ ਕੋਈ ਹੋਰ ਹੋਵੇ। ਕਹਿੰਦੇ ਉਹ ਪਵਿੱਤਰ ਹੈ, ਉਹ ਸੰਪੂਰਨ ਮੁਕੰਮਲ ਹੈ, ਕਿਉਂਕਿ ਉਹਦਾ ਜਨਮ ਮਰਨ ਨਹੀਂ ਹੁੰਦਾ। ਭੁੱਲਣ ਵਿੱਚ ਕੀ ਆ ਸਭ ਕੋਈ, ਕਰਤਾ ਆਪ ਨਾ ਭੁੱਲੈ। ਉਹ ਕਰਤਾ ਕਦੇ ਗਲਤੀ ਨਹੀਂ ਕਰਦਾ, ਐਡਾ ਸਮਰੱਥ ਹੈ। ਅਰਦਾਸ ਕਰੀਂ ਪੂਰੇ ਗੁਰ ਪਾਸ, ਪੂਰੇ ਗੁਰੂ ਦੇ ਕੋਲ ਅਰਦਾਸ ਕਰਨੀ ਕਰ। ਨਾਨਕ ਮੰਗੈ ਹਰ ਧਨ ਰਾਸ। ਦਾਸ ਨਾਨਕ ਧੰਨ ਗੁਰੂ ਅਰਜਨ ਸਾਹਿਬ, ਗੁਰੂ ਨਾਨਕ ਸਾਹਿਬ ਦਾ ਨਾਮ ਵਰਤਦੇ ਹੋਏ ਸ਼ਬਦ ਦੀ ਸਮਾਪਤੀ ਕਰਦੇ ਨੇ। ਨਾਨਕ ਮੰਗੈ, ਕਹਿੰਦੇ ਦਾਸ ਨਾਨਕ ਮੰਗਦਾ ਕੀ? ਹਰ ਧਨ ਰਾਸ, ਨਾਮ ਦੀ ਰਾਸ, ਨਾਮ ਦਾ ਖਜ਼ਾਨਾ। ਕਿਧਰੇ ਅਸੀਂ ਵੀ ਨਾਮ ਦਾ ਖਜ਼ਾਨਾ ਮੰਗਣ ਲੱਗ ਜਾਈਏ ਵੀ ਸਤਿਗੁਰੂ ਨਾਮ ਦੀ ਦਾਤ ਦੇ, ਜੇ ਕਿਧਰੇ ਨਾਮ ਦੀ ਦਾਤ ਮਿਲ ਜਾਏ ਤੇ ਸਤਿਗੁਰੂ ਕਹਿੰਦੇ ਨੇ ਨਵ ਨਿਧੀ 18 ਸਿੱਧੀ ਪਿੱਛੇ ਲੱਗੀਆ ਫਿਰਹਿ, ਜੋ ਹਰ ਹਿਰਦੈ ਸਦਾ ਵਸਾਏ। ਜਿਹੜਾ ਹਿਰਦੇ ਵਿੱਚ ਪ੍ਰਮਾਤਮਾ ਨੂੰ ਵਸਾ ਲਏ, ਉਹਦੇ ਪਿੱਛੇ ਨੌ ਨਿਧੀਆਂ 18 ਸਿੱਧੀਆਂ ਲੱਗੀਆਂ ਫਿਰਦੀਆਂ ਨੇ, ਦੁਨਿਆਵੀ ਪਦਾਰਥ ਲੱਗ ਜਾਂਦੇ ਨੇ। ਕਹਿੰਦੇ ਮਾਇਆ ਉਹਦੀ ਗੋਲੀ ਬਣ ਜਾਂਦੀ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਕਹਿੰਦੇ ਦਾਸੀ ਬਣ ਜਾਂਦੀ। ਇਸ ਲਈ ਭਾਈ ਦਾਸ ਨਾਨਕ ਮੰਗੈ, ਮੰਗਦਾ ਹੈ, ਕੀ ਮੰਗਦਾ ਹੈ? ਹਰ ਧਨ ਰਾਸ। ਮੇਰੇ ਸਤਿਗੁਰੂ, ਪੂਰੇ ਸਤਿਗੁਰੂ, ਤੇਰੇ ਤੋਂ ਨਾਮ ਦੀ ਰਾਸ ਮੰਗਦਾ ਹੈ, ਨਾਮ ਦਾ ਖਜ਼ਾਨਾ ਦੇ, ਕਿਉਂਕਿ ਨਾਮ ਦਾ ਖਜ਼ਾਨਾ ਆ ਗਿਆ, ਸਾਰਾ ਕੁਝ ਆ ਗਿਆ। ਕਿਉਂਕਿ ਇਹ ਜੋ ਅਸੀਂ ਦੁਨਿਆਵੀ ਚੀਜ਼ਾਂ ਮੰਗਦੇ ਆ, ਸਾਰੀਆਂ ਨਸ਼ਵਰ ਨੇ, ਅਸੀਂ ਨਸ਼ਵਰ ਹਾਂ, ਪਰ ਜਿਹੜਾ ਪ੍ਰਮਾਤਮਾ ਹੈ ਉਹ ਨਸ਼ਵਰ ਤੋਂ ਰਹਿਤ ਹੈ, ਉਹ ਅਬਿਨਾਸੀ ਪੁਰਖ ਹੈ, ਨਾ ਆਵੈ ਨਾ ਜਾਏ, ਉਹ ਅਬਿਨਾਸ਼ੀ ਹੈ, ਨਾਸ਼ ਤੋਂ ਰਹਿਤ ਹੈ, ਮਰਦਾ ਜੰਮਦਾ ਨਹੀਂ ਹੈ। ਇਸ ਲਈ ਅਸੀਂ ਦੁਨਿਆਵੀ ਚੀਜ਼ਾਂ ਛੱਡ ਕੇ ਪ੍ਰਮਾਤਮਾ ਦਾ ਨਾਮ ਮੰਗਣਾ ਕਰੀਏ ਤਾਂ ਕਿ ਇਹ ਸਫਲਾ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਾ ਕਤੈ ਨਾ ਛੂਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।